ਮਤਲਬ ਅੱਜ ਆਪਾਂ ਜਿਨ੍ਹਾਂ ਨੂੰ ਤੁਹਾਨੂੰ ਮਿਲਾਉਣਾ ਆ ਨਾ, ਉਹਦੇ ਵਿੱਚ ਬੜੀਆਂ ਹੀ ਕੁਆਲਟੀਆਂ ਵੀਰੇ ਦੇ ਵਿੱਚ। ਆਪਾਂ ਹੋ ਗਏ ਅੰਦਰ ਐਂਟਰ ਤੇ ਇਹ ਬੈਠੇ ਨੇ ਸਾਡੇ ਸ਼ਰਨ ਵੀਰ। ਤੇ ਵੇਖ ਕੇ ਤੁਸੀਂ ਜੱਜਮੈਂਟ ਨਹੀਂ ਕਰ ਸਕਦੇ ਵੀ ਇਹ ਅਸਲੀ ਆ ਜਾਂ ਨਕਲੀ। ਹੂ ਬਹੂ ਐਨ ਯਾਨੀ ਕਿ ਨਕਸ਼ਾ ਖਿੱਚ ਕੇ ਮੂਹਰੇ ਰੱਖਣਾ।
ਟੈਟੂ ਤੇ ਜੀ ਇਹ ਤਾਂ ਬਹੁਤ ਪੁਰਾਤਨ ਸਮੇਂ ਤੋਂ।
ਪਹਿਲਾਂ ਪਹਿਲਾਂ ਇਹੋ।
ਹਾਂਜੀ, ਕਿਸੇ ਹੁਣ ਨਵੀਂ ਟੈਕਨੀਕ ਨਾਲ ਆ ਗਏ, ਹੁਣ ਮਸ਼ੀਨਾਂ ਨਾਲ ਕਰਨ ਲੱਗ ਪਏ ਆ। ਚਾਹੀਦੇ ਆ ਬਣਵਾਉਣੇ ਟੈਟੂ, ਟੈਟੂ।
ਚਾਹੀਦੇ ਆ?
ਚਾਹੀਦੇ ਆ।
ਅੱਛਾ ਜੀ, ਟੈਟੂ ਚਾਹੀਦੇ ਆ। ਮਤਲਬ ਹੁਣ ਜੇ ਕਿਸੇ ਨੇ ਬਣਾਉਣੇ ਆ, ਸ਼ਰਨ ਵੀਰ ਕੋਲ ਜ਼ਰੂਰ ਆਉਣਾ, ਨੰਬਰ ਸਕਰੀਨ ਤੇ ਚੱਲਦਾ ਪਿਆ ਵਾ।
ਹਾਂਜੀ।
ਤਾਂ ਰਹਿੰਦਾ ਬਾਹਰਲਾ।
ਨਹੀਂ, ਉਹ ਚਲੋ, ਸਮਾਨ ਦਾ ਤਾਂ ਹੈਗਾ ਹੀ ਆ, ਬਾਕੀ ਆਪਣੇ ਕੰਮ ਤੇ ਵੀ ਡਿਪੈਂਡ ਆ ਵੀ ਤੁਸੀਂ ਕੀ ਡਿਟੇਲ ਦਿੰਦੇ।
ਇਸੇ ਫੀਲਡ ਨੂੰ ਕਿੱਦਾਂ ਚੁਣਿਆ ਤੁਸੀਂ ਫਿਰ, ਇੱਧਰ ਕਿੱਦਾਂ ਆਏ?
ਉਹ ਬਸ ਜੀ ਪੇਂਟਿੰਗ ਕਰਦੇ ਹੀ ਸ਼ੌਂਕ ਸੀਗਾ ਤੇ ਮੈਨੂੰ ਲੱਗਦਾ ਵੀ ਕੀਤੀ ਹੋਵੇ ਤੇ ਮੈਂ ਟੈਟੂ ਸ਼ੁਰੂ ਕਰ ਦਿੱਤੇ ਸੀ।
ਅੱਛਾ ਜੀ। ਮਤਲਬ ਅੱਜ ਆਪਾਂ ਜਿਨ੍ਹਾਂ ਨੂੰ ਤੁਹਾਨੂੰ ਮਿਲਾਉਣਾ ਆ ਨਾ, ਉਹਦੇ ਵਿੱਚ ਬੜੀਆਂ ਹੀ ਕੁਆਲਟੀਆਂ ਵੀਰੇ ਦੇ ਵਿੱਚ ਵੀ, ਯਾਨੀ ਕਿ ਵਾਹਿਗੁਰੂ ਦੀ ਕਿਰਪਾ ਆ ਵੀ ਇੰਨੇ ਸੋਹਣੇ ਸੋਹਣੇ ਟੈਟੂ ਬਣਾਉਂਦੇ ਆ ਤੇ ਉਹਦੇ ਨਾਲ ਨਾਲ ਨਾ ਵੀ ਯਾਨੀ ਕਿ ਮੂਰਤੀ ਐਦਾਂ ਦੀ, ਫੋਟੋ ਐਦਾਂ ਦੀ ਬਣਾ ਦਿੰਦੇ ਆ ਕੈਨਵਸ ਦੇ ਉੱਪਰ ਵੀ ਯਾਨੀ ਕਿ ਬੰਦਾ ਵੇਖ ਕੇ ਕਹਿ ਨਹੀਂ ਸਕਦਾ ਵੀ ਇਹ ਅਸਲੀ ਖੜੋਤਾ ਆ ਕਿ ਜਾਂ ਇਹ ਨਕਲੀ ਆ। ਉੱਪਰੋਂ ਦੇਖ ਰਹੇ ਆਪਾਂ ਕਿ ਸ਼ਰਨ ਆਰਟਸ, ਸ਼ਰਨ ਟੈਟੂ। ਤੇ ਇਹ ਲੋਕੇਸ਼ਨ ਹੈਗੀ ਆ ਤਕਰੀਬਨ ਜਲੰਧਰ ਦੇ ਵਿੱਚ ਅੰਬੇਡਕਰ ਚੌਂਕ ਦੇ ਨਾਲ ਹੀ ਉਰਲੇ ਬੰਨੇ Avtar Nagar. ਤੇ ਆਪਾਂ ਖੜੇ ਆ Avtar Nagar ਦੇ ਵਿੱਚ। ਤੇ ਹੁਣ ਆਪਾਂ ਜਾਣਾ ਉੱਪਰ ਵੀਰੇ ਦੇ ਕੋਲ, ਸਟੂਡੀਓ ਉਹਦਾ ਹੈਗਾ ਵਾ ਵੀ ਜਿੱਥੇ ਉਹ ਟੈਟੂ ਬਣਾਉਂਦੇ ਆ। ਤੇ ਆਪਾਂ ਉਹਨੂੰ ਜਾ ਕੇ ਮਿਲਣਾ, ਨਾਲੇ ਕਰਦੇ ਆ ਗੱਲਾਂ ਬਾਤਾਂ। ਤੇ ਆਜੋ ਆਪਾਂ ਮਿਲਾਉਂਦੇ ਆ ਤੁਹਾਨੂੰ ਸਾਰਿਆਂ ਨੂੰ ਸ਼ਰਨ ਵੀਰੇ ਦੇ ਨਾਲ। ਠੀਕ ਆ। ਇਹ ਮਤਲਬ ਦੂਜੀ ਮੰਜ਼ਿਲ ਦੇ ਉੱਪਰ ਆਣ ਕੇ ਨਾ ਇਹ ਸਟੂਡੀਓ ਆ ਵੀਰੇ ਦਾ, ਆਪਾਂ ਉਹਨਾਂ ਨੂੰ ਮਿਲਦੇ ਆ। ਠੀਕ ਆ ਜੀ। ਆਪਾਂ ਹੋ ਗਏ ਅੰਦਰ ਐਂਟਰ ਤੇ ਇਹ ਬੈਠੇ ਨੇ ਸਾਡੇ ਸ਼ਰਨ ਵੀਰ ਜੀ। ਸਤਿ ਸ੍ਰੀ ਅਕਾਲ।
ਹੋਰ ਭਾਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਤੇ ਇਹ ਸ਼ਰਨ ਵੀਰ ਆ, ਆਪਾਂ ਇਹਨਾਂ ਨਾਲ ਕਰਦੇ ਆਂ ਗੱਲਾਂ ਬਾਤਾਂ ਕਿਤੇ ਬਹਿ ਕੇ ਆਰਾਮ ਦੇ ਨਾਲ। ਇੱਧਰ ਆ ਜਾਓ। ਹਾਂਜੀ ਸ਼ਰਨ ਵੀਰ ਜੀ, ਆਪਾਂ ਤਾਂ ਪਹਿਲਾਂ ਤਾਂ ਇਹ ਗੱਲ ਕਰਦੇ ਆਂ ਆਪਾਂ।
ਹਾਂਜੀ।
ਬਈ ਕਦੋਂ ਕੁ ਦਾ ਤੁਸੀਂ ਇਸ ਫੀਲਡ ਦੇ ਵਿੱਚ ਆਏ ਹੋਏ ਆ?
ਇਹ ਤਾਂ ਭਾਜੀ ਮੈਂ ਬਚਪਨ 'ਚ ਲੱਗਾ ਆ। ਅੱਛਾ। ਜਿਹੜਾ ਪੇਂਟਿੰਗ ਦਾ ਕੰਮ ਹੈ ਆਪਣਾ।
ਠੀਕ ਆ, ਪੇਂਟਿੰਗ ਦਾ, ਠੀਕ ਆ, ਠੀਕ ਆ, ਠੀਕ ਆ।
ਉਹ ਮੈਂ ਬਚਪਨ ਤੋਂ ਸਕੂਲ ਟਾਈਮ ਤੇ ਲੱਗਾ ਹੋਇਆ।
ਠੀਕ ਆ।
ਹਾਂਜੀ, ਤੇ ਜਿਹੜਾ ਟੈਟੂ ਦਾ ਮੇਰਾ ਹੈਗਾ ਆ, ਇਹ ਮੈਂ ਕभी ਮੈਨੂੰ ਲੱਗਦਾ 3 ਕੁ ਸਾਲ ਹੋ ਗਏ ਆ।
ਠੀਕ ਆ, ਟੈਟੂ ਦਾ ਕੰਮ ਕਰਦੇ ਆ 3 ਕੁ ਸਾਲ ਹੋ ਗਏ ਆ।
ਹਾਂਜੀ।
ਜਿਹੜੀ ਪੇਂਟਿੰਗ ਦਾ ਆ, ਉਹ ਬਚਪਨ ਤੋਂ ਹੀ ਕਰ ਰਹੇ ਆ ਤੁਸੀਂ?
ਹਾਂਜੀ, ਉਹ ਮੈਂ ਬਚਪਨ ਤੋਂ ਲੱਗਾ ਹੋਇਆ।
ਤੇ ਕਿੰਨਵੀਂ ਕਲਾਸ ਵਿੱਚ ਪੜ੍ਹਦੇ ਸੀ ਜਦੋਂ ਕਦੇ ਪੇਂਟਿੰਗ ਸੋਹਣੀਆਂ ਸੋਹਣੀਆਂ ਜਾਣੀ ਕਿ ਬਣਾਉਣ ਲੱਗ ਪਏ?
ਮੈਂ ਜੀ, ਮੈਂ ਦੂਜੀ 'ਚ ਪੜ੍ਹਦਾ ਹੁੰਦਾ ਸੀ, ਮੈਂ ਥੋੜ੍ਹੇ ਮੋਟੇ ਡਰਾ ਕਰਨ ਲੱਗ ਪਿਆ ਸੀਗਾ।
ਅੱਛਾ।
ਹਾਂਜੀ।
ਯਾਨੀ ਕਿ ਕੁਦਰਤੀ ਚੀਜ਼ਾਂ ਆ ਮਤਲਬ ਜਿਹੜੀਆਂ ਇਹ ਮਿਲਦੀਆਂ ਵਾ, ਇਹ ਯਾਨੀ ਕਿ ਸਪੈਸ਼ਲ ਪਰਸਨੈਲਿਟੀ ਜਿਹੜੀ ਆ ਪਰਮਾਤਮਾ ਵਾਹਿਗੁਰੂ ਉਹ ਕਿਸੇ ਕਿਸੇ ਨੂੰ ਬਖਸ਼ਿਸ਼ ਕਰਦੇ ਆ। ਪਰ ਵੀਰ ਜੀ ਹੁਣਾਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਸਾਂਭਿਆ। ਇਕੱਲੇ ਟੈਟੂ ਨਹੀਂ ਬਣਾਉਂਦੇ, ਘਰੇ ਯਾਨੀ ਕਿ ਇੱਕ ਕਮਰੇ ਦੇ ਵਿੱਚ ਫੋਟੋ ਬੜੀਆਂ ਹੀ ਸੋਹਣੀਆਂ ਸੋਹਣੀਆਂ ਬਣਾਉਂਦੇ ਆ, ਇੰਨੀਆਂ ਸੋਹਣੀਆਂ ਵੀ ਤੁਹਾਨੂੰ ਵਿੱਚ ਦਿਖਾਵਾਂਗੇ ਉਹ ਵੀ, ਤੇ ਵੇਖ ਕੇ ਤੁਸੀਂ ਜੱਜਮੈਂਟ ਨਹੀਂ ਕਰ ਸਕਦੇ ਵੀ ਇਹ ਅਸਲੀ ਆ ਜਾਂ ਨਕਲੀ ਆ। ਹੂ ਬਹੂ ਐਨ ਯਾਨੀ ਕਿ ਨਕਸ਼ਾ ਖਿੱਚ ਕੇ ਮੂਹਰੇ ਰੱਖ ਦਿੰਦੇ ਪੂਰੀ ਤਰ੍ਹਾਂ। ਤੇ ਅੱਛਾ, ਹੁਣ ਆਪਾਂ ਪਹਿਲੇ ਟੈਟੂ ਦੀ ਗੱਲ ਕਰਦੇ ਆਂ ਆਪਾਂ।
ਹਾਂਜੀ।
ਹੈ ਨਾ?
ਹਾਂਜੀ।
ਵੀ ਟੈਟੂ ਦਾ ਕੰਮ ਕਿੱਦਾਂ ਚੱਲ ਰਿਹਾ ਅੱਜ ਕੱਲ੍ਹ?
ਹਾਂ, ਠੀਕ ਹੈ ਜੀ, ਵਧੀਆ।
ਅੱਛਾ, ਟੈਟੂ ਬਾਰੇ ਦੱਸੋ ਵੀ ਇਹ ਕਦੋਂ ਕੁ ਦਾ ਸ਼ੁਰੂ ਹੋਇਆ ਟੈਟੂ ਜਿਹੜਾ ਪਾਉਣਾ ਆ?
ਟੈਟੂ ਤੇ ਜੀ ਇਹ ਤਾਂ ਬਹੁਤ ਪੁਰਾਤਨ ਸਮੇਂ ਤੋਂ ਚੱਲਦੇ ਪਏ ਆ।
ਹਾਂ, ਪਹਿਲਾਂ ਪਹਿਲਾਂ ਇਹੋ ਕਿਸੇ
ਹਾਂਜੀ। ਹੁਣ ਨਵੀਂ ਟੈਕਨੀਕ ਨਾਲ ਆ ਗਏ, ਹੁਣ ਮਸ਼ੀਨਾਂ ਨਾਲ ਕਰਨ ਲੱਗ ਪਏ ਆ।
ਮਸ਼ੀਨਾਂ ਨਾਲ ਬਣਾਉਣ ਲੱਗ ਪਏ।
ਹਾਂਜੀ, ਹਾਂਜੀ, ਇਹ ਬਹੁਤ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ ਕੰਮ ਇਹ।
ਬਿਲਕੁਲ, ਬਿਲਕੁਲ।
ਪਰ ਚਾਹੀਦੇ ਆ ਬਣਵਾਉਣੇ ਟੈਟੂ।
ਚਾਹੀਦੇ ਆ ਨਾ?
ਚਾਹੀਦੇ ਆ।
ਅੱਛਾ ਜੀ, ਟੈਟੂ ਚਾਹੀਦੇ ਆ। ਮਤਲਬ ਹੁਣ ਜੇ ਕਿਸੇ ਨੇ ਬਣਾਉਣੇ ਆ ਤਾਂ ਸ਼ਰਨ ਵੀਰ ਕੋਲ ਜ਼ਰੂਰ ਆਉਣਾ, ਨੰਬਰ ਸਕਰੀਨ ਤੇ ਚੱਲਦਾ ਪਿਆ ਵਾ।
ਹਾਂਜੀ।
ਠੀਕ ਆ ਜੀ, ਦੂਰੋਂ ਨੇੜਿਓਂ ਕਿਤੇ ਵੀ ਫੋਨ ਜ਼ਰੂਰ ਕਰਿਓ, ਜੇ ਕਿਤੇ ਕੋਈ ਬਣਾਉਣ ਦਾ ਮੂਡ ਬਣਿਆ ਤੇ ਇੱਕ ਵਾਰੀ ਗੱਲ ਜ਼ਰੂਰ ਕਰਿਓ।
ਨਹੀਂ, ਅੱਛਾ, ਟੈਟੂ ਕੰਮ ਕਰਾ ਕੇ ਵੀ ਦੇਖਿਓ ਨਾ ਫੇਰ।
ਕੰਮ ਕਰਾ ਕੇ ਵੀ ਦੇਖਿਓ।
ਫੇਰ ਪਤਾ ਲੱਗਦਾ ਕੰਮ ਦਾ ਜੀ।
ਬਿਲਕੁਲ, ਬਿਲਕੁਲ, ਬਿਲਕੁਲ।
ਹਾਂਜੀ।
ਤੁਹਾਨੂੰ ਵਿੱਚ ਦਿਖਾਵਾਂਗੇ ਟੈਟੂ ਬਣੇ ਹੋਏ ਵੀ। ਇਹਦੇ ਵਿੱਚ ਜਿਹੜੇ ਰੰਗ, ਆਹ ਰੰਗ ਆ।
ਇੰਕ ਵਗੈਰਾ।
ਖਾਲਸਾ ਜੀ, ਮਾਰਿਓ ਉੱਪਰ ਜਰਾ, ਆਹ ਕਰਿਓ ਤਾਂ।
ਹਾਂਜੀ।
ਹੈ ਨਾ, ਇਹ ਰੰਗ ਆ। ਅੱਛਾ, ਰੰਗ ਬਰੰਗੇ ਟੈਟੂ ਵੀ ਬਣਾਉਂਦੇ ਆ ਆਪਾਂ?
ਹਾਂਜੀ, ਕਲਰ ਵੀ ਕਰ ਦਈਦੇ ਆ।
ਹੈ ਨਾ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਵਧੀਆ। ਤੇ ਇਹ ਇੱਥੋਂ ਮਿਲ ਜਾਂਦੇ ਆ ਜਲੰਧਰੋਂ ਜਾਂ?
ਨਹੀਂ, ਇਹ ਤਾਂ ਵੈਸੇ ਆਨਲਾਈਨ ਵੀ ਮੰਗਾ ਲਈਦੇ ਆ।
ਅੱਛਾ ਜੀ।
ਆ ਜਾਂਦੇ, ਆਰਾਮ ਨਾਲ ਆ ਜਾਂਦੇ, ਅਮੈਰੀਕਨ ਹੀ ਹੁੰਦੇ ਆ।
ਅੱਛਾ, ਬਾਹਰਲੇ ਟੈਟੂ।
ਹਾਂਜੀ, ਹਾਂਜੀ।
ਠੀਕ, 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 ਠੀਕ। ਤੇ ਅੱਛਾ, ਇਹ ਗਰਮੀਆਂ ਨੂੰ ਬਣਾਉਣਾ ਠੀਕ ਰਹਿੰਦਾ ਕਿ ਸਰਦੀਆਂ ਨੂੰ ਠੀਕ ਰਹਿੰਦਾ ਕਿ ਜਾਂ ਵਿੱਚ ਵਿਚਾਲੇ ਜਿੱਦਾਂ ਮੌਸਮ ਹੁੰਦਾ ਉਦੋਂ?
ਵਿੱਚ ਵਿਚਾਲੇ ਜ਼ਿਆਦਾ ਵਧੀਆ ਰਹਿੰਦਾ ਹੈ।
ਜਿੱਦਾਂ ਨਾ ਗਰਮੀ ਤੇ ਨਾ ਠੰਡ।
ਹਾਂਜੀ। ਹਾਂਜੀ, ਵਿੱਚ ਵਿਚਾਲੇ ਜ਼ਿਆਦਾ ਵਧੀਆ ਰਹਿੰਦਾ।
ਸਹੀ ਆ। ਤੇ ਇਹਦਾ ਕੋਈ ਖਾਸ ਸੀਜ਼ਨ ਵੀ ਹੁੰਦਾ ਇਹਦਾ?
ਨਹੀਂ, ਸੀਜ਼ਨ ਤਾਂ ਨਹੀਂ, ਹੁਣ ਸੀਜ਼ਨ ਆਹੀ ਆ, ਜਿੱਦਾਂ ਹੁਣ ਜ਼ਿਆਦਾ ਠੰਡ 'ਚ ਆ, ਆਪਣੇ ਦਸੰਬਰ ਜਨਵਰੀ 'ਚ ਥੋੜ੍ਹੀ ਦਿੱਕਤ ਹੋ ਜਾਂਦੀ ਆ।
ਬਿਲਕੁਲ।
ਠੰਡ ਕਰਕੇ ਵੀ ਨਹੀਂ ਕੋਈ ਬਣਾਉਂਦਾ। ਇੱਕ ਜੁਲਾਈ ਅਗਸਤ ਦਾ ਮਹੀਨਾ ਥੋੜ੍ਹਾ ਜਿਹਾ ਓਦਾਂ ਦਾ ਹੁੰਦਾ ਆ।
ਜੇਠ ਹਾੜ ਦੇ ਮਹੀਨੇ।
ਹਾਂਜੀ, ਹਾਂਜੀ, ਪਸੀਨਾ ਬਹੁਤ ਆਉਂਦਾ ਆ।
ਯਾਨੀ ਕਿ ਥੋੜ੍ਹਾ ਟਾਈਮ ਹੀ ਨਹੀਂ ਬਣਾਉਂਦੇ, ਨਹੀਂ ਤਾਂ ਚੱਲਦਾ ਹੀ ਰਹਿੰਦਾ ਸਾਰਾ ਸਾਲ।
ਹਾਂਜੀ, ਹਾਂਜੀ।
ਚਲੋ ਵਧੀਆ, ਸਤਿਗੁਰੂ ਮਿਹਰ ਕਰਨ, ਬਹੁਤ ਵਧੀਆ ਆ। ਤੇ ਅੱਛਾ, ਫਿਰ ਏਸੇ ਫੀਲਡ ਨੂੰ ਕਿੱਦਾਂ ਚੁਣਿਆ ਤੁਸੀਂ, ਫਿਰ ਇੱਧਰ ਕਿੱਦਾਂ ਆਏ?
ਉਹ ਬਸ ਜੀ, ਪੇਂਟਿੰਗ ਕਰਦੇ ਹੀ ਸ਼ੌਂਕ ਸੀਗਾ। ਉਹ ਤੇ ਬਚਪਨ ਤੋਂ ਲੱਗੇ ਹੋਏ ਆਪਾਂ।
ਬਿਲਕੁਲ।
ਤੇ ਫੇਰ ਮਨ ਜਿਹਾ ਕੀਤਾ ਵੀ ਚਲੋ ਇਹ ਵੀ ਕਰ ਲੈਣਾ ਚਾਹੀਦਾ, ਜੇ ਗੁਣ ਹੈਗਾ ਆ ਤੇ। ਬਿਲਕੁਲ। ਮਹਾਰਾਜ ਨੇ ਦਿੱਤਾ ਬਖਸ਼ਿਆ, ਉਹਨੂੰ ਨਿਖਾਰਨਾ ਚਾਹੀਦਾ, ਉਹਨੂੰ ਕਰਨਾ ਚਾਹੀਦਾ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਤੇ ਟੈਟੂ ਦਾ ਕੰਮ ਸਿੱਖਿਆ ਫਿਰ ਕਿਸੇ ਦੇ ਕੋਲ, ਥੋੜ੍ਹਾ ਟਾਈਮ ਲਾਇਆ?
ਨਹੀਂ, ਮੈਂ ਦਰਅਸਲ ਪ੍ਰੈਕਟਿਸ ਮੈਂ ਆਪ ਹੀ ਕੀਤੀ ਸੀ ਇਹ, ਇਸ ਕੰਮ ਦੀ। ਹਾਂਜੀ।
ਬਾਕੀ ਯੂਟਿਊਬ ਦਾ ਫਾਇਦਾ ਲਿਆ ਹੋਣਾ?
ہاں جی، ماڑا موٹا ایداں دیکھ دوکھ کے وی بندہ جیہنے سکھنا اوہنے تے فیر دیکھ کے وی کر لینا اے۔
اوہنے تے کرنا ای پینا جی۔
ہاں جی۔ ہاں جی۔
بالکل، بالکل، بالکل۔
باقی نالج لینی پیندی ہوندی ہر چیز دی۔ اوہ آپاں بھا جی سیگے اپنے، اوہناں کول نالج آپاں لے لئی سیگی وی نیڈل نوڈل کداں آپاں یوز کرنی۔
اچھا، اچھا، اچھا۔
ہاں جی۔
یعنی کہ تھوڑا باہلا جانکاری لئی آ۔
ہاں جی، باقی فیر آپ ای میں جداں وی پریکٹس کردا رہیا آپ ای۔
صحیح اے۔
ہاں جی، میں تے مینوں لگدا وی میں ہفتہ کو پریکٹس کیتی ہووے تے میں ٹیٹو شروع کر دتے سی۔
اچھا جی۔
ہاں جی۔
ایہہ سچی یعنی کہ نا ستگراں دی کرپا ای آ وی۔
ہاں جی، ہاں جی۔
ایتھے تک جیہڑا پہنچنا وا اک۔
ہاں جی، ایہہ مہاراج نے چلو گن دتا آ۔
بالکل۔
ہاں جی۔
تے ہن تک دا تسیں، جے تہانوں کہہ دئیے وی اپنے حساب نال بناؤ۔
ہاں جی۔
وی کسے نوں کوئی نہیں پسند، تسیں اپنے حساب نال، تے کی کی بناؤنا پسند کرو گے؟
اوہ گاہک تے ڈیپینڈ، پہلاں دیکھی دا وی اوہدی چوائس کی آ۔ فیر اسیں اوس حساب نال بندے نوں پچھ لئی دا آ، کسٹمر نوں، وی تہانوں کس طرح دا ٹیٹو چاہیدا آ۔ اوہناں دی سوچ آپاں دیکھ لئی دی، فیر اوسدے اکارڈنگ آپاں اوہناں نوں ہاں جی، اوہ
اوہنوں بنا دئی دا۔ جے اوہنوں کوئی چیز نہیں پسند تے اوہدیاں گلاں باتاں دے وچوں ای ٹیٹو کڈھنا۔
کسے نوں دھارمک ٹیٹو پسند آ، کسے نوں کوئی کسے طرح دا، کسے نوں کسے طرح دا۔ اوہ فیر اسیں اوہ ججمنٹ لا لئی دی وی ایہہ بندے نوں ایہہ چیز چاہیدی آ۔ بالکل۔ فیر اوس طرح دا آپاں اوہناں نوں دس دئی دا آ۔
بالکل۔
ہاں جی۔
تہانوں کیہڑی چیز پسند آ بناؤنی زیادہ ودھیا سوہنے طریقے نال، کیہڑی چیز یعنی کہ اپنے منوں جیہڑی بناؤنی؟
جیہڑی آپاں نوں، مینوں شوق اے سکھ ہسٹری دے۔
سکھ ہسٹری دے۔
ہسٹری دے۔ ہاں جی۔
بابا جی مہر کرن۔
ہاں جی، اوہ پینٹنگ بناؤن دا وی مزہ آؤندا اے تے ٹیٹو بناؤن دا وی اوہ مزہ آؤندا اے۔ ہاں جی۔
نہیں، صحیح۔
ہاں جی۔
ہاں۔ اچھا شرن ویر جی، آپاں ہن گل کردے آں وی تہاڈی جیہڑی پہلی کینوس دے اپر تسیں فوٹو بنائی۔
ہاں جی۔
وی پہلی جیہڑی فوٹو آ، اوہ کیہدی فوٹو بنائی تسیں؟
فوٹو پہلی میں اوہی بابے نانک صاحب دی بنائی سی، گرو نانک صاحب دی۔
ٹھیک آ جی۔
ہاں جی، پہلی میں اوہ بنائی سی۔ باقی جے اوہ ہولی ہولی کردے رہے، تھوڑے مطلب کہ اکٹھیاں کردے رہے، دو چار پینٹنگاں ہو گئیاں۔ تے فیر میں پینٹنگ چکنی، سائیکل ہوندا سیگا، پینٹنگ چکنی سائیکل تے میں پورے بازار چوں گھم کے، سارا گھم گھم کے فیر میں گھرے آؤنا۔ اچھا۔ جیہڑے مطلب کہ مارکیٹ چ کوئی پوسٹر والے ہوندے سی، ڈیزائنر ہوندے سی، وی ساریاں نوں کم دکھاؤنا وی آہ میرا کم آ۔
آہ میرا کم۔
ہاں جی۔ بالکل۔ تے ایداں گھر ساریاں نوں دکھا دو کے فیر میں گھرے آؤنا۔
بالکل۔ تے کنے کو سال ہو گئے اس گل نوں؟
ہن کافی دیر ای ہو گئی۔
چیتے بھل گیا۔
مطلب کہ میں پڑھدا پڑھدا ای میں کم چ پے گیا سی۔
ایدھر نوں جان کے آ گیا سیگا۔
تے، ہاں جی، میں
تے ایہہ گل کردے آں۔
ہاں جی۔
بئی یعنی کہ بازار دے وچ تہاڈی جیہڑی پہلی فوٹو آ، ہاں جی۔
ہاں جی۔
اوہ کنے دی وکی سی اوہ؟
اوہ جی، اوہ پینٹنگ جیہڑی، اودوں تاں ویہلے ہوندے سی، کم کُم تاں کوئی ہوندا نہیں سی کول۔
ٹھیک آ۔
تے میں اک پینٹنگ بنائی سیگی جیہدا ریٹ آ وی میں 5 روپیہ ہن لینا آ۔
اچھا جی۔
ایہہ ہن دا جیہڑا وی لینا آ۔ تے اوس ٹائم میں اوہ پینٹنگ کم نہ ہون کارن میں 300 روپے دے وچ وی میں پورٹریٹ بنا کے دتا ہویا۔ اچھا۔ ہاں جی، جیہدے وچوں وی 150 روپے دا میرا، 200 روپے دا مٹیریل لگ گیا سی تے 100 روپیہ میں کمایا سیگا۔ اچھا۔ ہاں جی۔ تے میں ہفتہ پورا پینٹنگ تے لایا سی۔
ਹਾਂਜੀ।
ਵੀ ਜਾਣੀ ਕਿ ਸ਼ੁਰੂਆਤੀ ਸਟਰਗਲ ਜਿਹੜਾ ਰਿਹਾ ਆ, ਵੀ ਕਾਫੀ ਜਾਣੀ ਕਿ ਜੱਦੋ-ਜਹਿਦ ਵਾਲਾ ਰਿਹਾ ਵਾ।
ਹਾਂਜੀ। ਹਾਂਜੀ, ਹਾਂਜੀ।
ਹੈ ਨਾ?
ਹਾਂਜੀ।
ਤੇ ਇਹ ਸ਼ਰਨਵੀਰ ਜੀ, ਆਪਾਂ ਹੁਣ ਥੋੜ੍ਹਾ ਜਿਹਾ ਆਪਾਂ ਵੀਰਾਂ ਨੂੰ ਇਹ ਦੱਸੀਏ ਵੀ ਆਪਣੇ ਨਾ ਕਿਸੇ ਹਰੇਕ ਕੰਮ ਦੇ ਵਿੱਚ ਕੋਈ ਨਾ ਕੋਈ ਉਸਤਾਦ ਦੀ ਲੋੜ ਪੈਂਦੀ ਹੈ।
ਹਾਂਜੀ।
ਹੈ ਨਾ?
ਹਾਂਜੀ।
ਵੀ ਜਾਣੀ ਕਿ ਆਰਟਿਸਟ ਦੇ ਵਿੱਚ ਜਦੋਂ ਫੋਟੋ ਬਣਾਉਣ ਦੇ ਵਿੱਚ ਆ ਗਿਆ ਤੁਸੀਂ, ਹੈ ਨਾ?
ਹਾਂਜੀ।
ਉਦੋਂ ਕਿਹਦੇ ਕਿਹਦੇ ਕੋਲੋਂ ਸਲਾਹ ਲਈ, ਕਿਹਦੇ ਕਿਹਦੇ ਕੋਲੋਂ ਕੁਛ ਸਿੱਖਣ ਨੂੰ ਮਿਲਿਆ?
ਮੈਂ ਜੀ, ਮੇਰੇ ਉਸਤਾਦ ਹੁੰਦੇ ਸੀ ਪਹਿਲੇ ਇਕਬਾਲ ਸਿੰਘ ਭਸੀਨ।
ਅੱਛਾ ਜੀ, ਇਕਬਾਲ ਸਿੰਘ ਭਸੀਨ ਸਾਹਿਬ।
ਭਸੀਨ। ਮੈਂ 10ਵੀਂ ਦੇ ਪੇਪਰ ਦੇ ਕੇ ਮੈਂ ਫਿਰ ਉਹਨਾਂ ਕੋਲ ਜਾਣਾ ਸ਼ੁਰੂ ਕਰ ਦਿੱਤਾ ਸੀਗਾ।
ਸਹੀ ਆ।
ਤੇ ਘਰਦਿਆਂ ਨੂੰ ਮੈਂ ਫਿਰ ਦੱਸਿਆ ਵੀ ਮੈਂ ਇੱਦਾਂ ਲੱਗ ਗਿਆ ਹੋਇਆ ਕੰਮ। ਤੇ ਉਹਨਾਂ ਕੋਲ ਮੈਂ ਜਾਣਾ ਸ਼ੁਰੂ ਕੀਤਾ ਤੇ ਮੈਂ 2 ਕੁ ਸਾਲ ਉਹਨਾਂ ਕੋਲ ਲਾਏ ਤੇ ਫਿਰ ਮੈਨੂੰ ਸੀਗਾ ਵੀ ਮੈਨੂੰ ਸ਼ੌਂਕ ਹੁੰਦਾ ਸਿੱਖਣ ਦਾ ਵੀ ਕੁਛ ਨਾ ਕੁਛ ਸਿੱਖਿਆ ਜਾਵੇ।
ਬਿਲਕੁਲ, ਬਿਲਕੁਲ।
ਨਵੇਂ ਨਵਿਆਂ ਕੋਲੋਂ ਜਿੱਦਾਂ। ਫਿਰ ਮੈਂ ਗਿਆ ਸੁਖਵੰਤ ਸਿੰਘ ਹੋਣਾਂ ਕੋਲ।
ਅੱਛਾ, ਨਹੀਂ, ਜਿਹੜੇ ਪਹਿਲੇ ਨਾਂ ਲਿਆ ਤੁਸੀਂ?
ਇਕਬਾਲ ਸਿੰਘ ਭਸੀਨ।
ਇਕਬਾਲ ਸਿੰਘ ਭਸੀਨ, ਉਹ ਕਿਹੜੀ ਜਗ੍ਹਾ ਤੋਂ ਸੀਗੇ ਉਹ?
ਉਹ ਕਪੂਰਥਲਿਓਂ ਸੀਗੇ ਤੇ ਉਹਨਾਂ ਦਾ ਜਿਹੜਾ ਸਟੂਡੀਓ ਸੀ ਉਹ ਜਲੰਧਰ ਸੀਗਾ ਆਪਣੇ।
ਕੀ ਨਾਂ ਸੀ ਜਲੰਧਰ, ਇੱਥੇ ਉਹਦਾ?
ਆਹ ਇਕਬਾਲ ਸਿੰਘ ਭਸੀਨ ਆਰਟ ਸਟੂਡੀਓ ਸੀਗਾ।
ਇਕਬਾਲ ਸਿੰਘ ਭਸੀਨ ਆਇਆ ਸਟੂਡੀਓ।
ਹਾਂਜੀ।
ਠੀਕ ਆ।
ਤੇ ਉਹ ਮੈਂ ਫਿਰ ਉਹਨਾਂ ਕੋਲ ਜਾਂਦਾ ਰਿਹਾ, 2 ਕੁ ਸਾਲ ਮੈਂ ਉਹਨਾਂ ਕੋਲ ਕੀਤਾ ਕੰਮ।
ਸਹੀ ਆ ਜੀ।
ਫਿਰ ਮੈਂ ਸੀਗੇ ਉਸਤਾਦ ਆਪਣੇ ਸੁਖਵੰਤ ਸਿੰਘ।
ਸੁਖਵੰਤ ਸਿੰਘ, ਉਹ ਵੀ ਜਲੰਧਰ ਤੋਂ ਹੀ?
ਉਹ ਵੀ ਜਲੰਧਰ ਤੋਂ ਹੀ ਸੀਗੇ।
ਠੀਕ ਆ ਜੀ।
ਤੇ ਫਿਰ ਮੈਂ ਉਹਨਾਂ ਤੋਂ ਵੀ ਜਾਣਾ ਸ਼ੁਰੂ ਕੀਤਾ।
ਠੀਕ, ਠੀਕ, ਠੀਕ।
ਤੇ ਫਿਰ ਮੈਨੂੰ ਲੱਗਿਆ ਵੀ ਨਹੀਂ, ਮੈਨੂੰ ਹੋਰ ਸਿੱਖਣਾ ਚਾਹੀਦਾ ਵਾ।
ਬਿਲਕੁਲ ਜੀ।
ਫਿਰ ਮੈਂ ਗਿਆ, ਜਿਹੜੇ ਮੇਰੇ ਲਾਸਟ ਉਸਤਾਦ ਸੀਗੇ ਆਪਣੇ ਸੀਗੇ ਵਿਮਲ ਵਰਮਾ ਜੀ।
ਅੱਛਾ, ਵਾਹ ਜੀ।
ਹਾਂਜੀ, ਉਹ ਵੀ ਜਲੰਧਰ ਦੇ ਹੀ ਹੈ।
ਵਿਮਲ ਸਰ ਹੋਣਾਂ ਦਾ ਬੜਾ ਹੀ ਨਾਂ ਆ। ਬਹੁਤ ਵੱਡੇ ਵੱਡੇ ਆਰਟਿਸਟ ਉਹਨਾਂ ਦੇ ਹੱਥੋਂ ਨਿਕਲੇ ਹੋਏ ਆ।
ਉਸਤਾਦ ਜੀ, ਹੈ ਨਾ, ਉਹ ਉਹਨਾਂ ਵਰਗਾ ਤਾਂ ਕੋਈ ਕੰਮ ਹੈ, ਬਿਲਕੁਲ, ਮੈਨੂੰ ਲੱਗਦਾ ਨਹੀਂ ਹੋਊਗਾ।
ਸਹੀ ਆ, ਸਹੀ ਆ।
ਹਾਂਜੀ। ਫਿਰ ਮੈਂ ਉਹਨਾਂ ਤੋਂ ਗਿਆ, ਫਿਰ ਉਸ ਤੋਂ ਬਾਅਦ ਫਿਰ ਮੈਂ ਆਪਣਾ ਥੋੜ੍ਹਾ ਥੋੜ੍ਹਾ ਕਰਨਾ ਸਟਾਰਟ ਸ਼ੁਰੂ ਕੀਤਾ ਕੰਮ।
ਸਹੀ ਆ। ਮਿਹਰ ਕਰਨ, ਬਹੁਤ
ਹੁਣ ਤੱਕ ਤੇ ਚਲੋ ਮਹਾਰਾਜ ਦੀ ਕਿਰਪਾ, ਕਾਫੀ ਪੇਂਟਿੰਗਾਂ ਬਣਾ ਚੁੱਕਿਆ ਮੈਂ।
ਬਿਲਕੁਲ, ਬਿਲਕੁਲ।
ਅਣਗਿਣਤ ਹੀ ਕੰਮ ਕਰ ਲਏ ਹੋਏ। ਕੈਨੇਡਾ, ਫਰਾਂਸ।
ਅੱਛਾ ਜੀ।
ਬਾਹਰਲੇ ਵੀ ਕੰਟਰੀਆਂ 'ਚ ਵਰਕ ਗਿਆ ਹੋਇਆ ਮੇਰਾ ਹੁਣ।
ਅੱਛਾ ਜੀ।
ਹਾਂਜੀ।
ਹੁਣ ਆਪਣੇ ਸ਼ਰਨਵੀਰ ਜੀ, ਇਹ ਯਾਨੀ ਕਿ ਇੱਥੋਂ ਪੰਜਾਬ ਦੇ ਵਿੱਚ, ਹੈ ਨਾ, ਕਿੱਥੇ ਕਿੱਥੇ ਆਪਾਂ ਯਾਨੀ ਕਿ ਪੇਂਟਿੰਗ ਸੋਹਣੀ ਜਿਹੀ ਕੀਤੀ ਹੋਈ ਹੈ, ਜਿੱਥੇ ਵੀ ਯਾਨੀ ਕਿ ਦੋ ਚਾਰ ਜੇ ਜਗ੍ਹਾ ਦੇ ਨਾਂ ਯਾਦ ਹੈਗੇ ਤਾਂ ਦੱਸਣ ਦੀ ਆਪਾਂ।
ਹਾਂਜੀ, ਨਹੀਂ, ਕੰਮ ਮੈਂ ਬਹੁਤ ਕੀਤਾ। ਹੁਣ ਰੈਸਟੋਰੈਂਟ ਬਥੇਰੇ ਕੀਤੇ ਆ, ਮੇਨ ਮੇਨ ਜਿੱਦਾਂ ਆਪਣਾ ਆਪਣੇ ਗੁਰਦੁਆਰਾ ਸਾਹਿਬ ਹੋ ਗਿਆ, ਗੋਇੰਦਵਾਲ ਸਾਹਿਬ, ਬਾਉਲੀ ਸਾਹਿਬ।
ਬਾਉਲੀ ਸਾਹਿਬ, ਹਾਂ।
ਉਹਦੇ ਉੱਪਰ ਵੀ ਕੰਮ ਮੈਂ ਕੀਤਾ ਹੋਇਆ।
ਬਾਉਲੀ ਸਾਹਿਬ ਦੇ ਉੱਪਰ ਦਸਾਂ ਪਾਤਸ਼ਾਹੀਆਂ ਦੇ ਸਰੂਪ ਲੱਗੇ ਮੇਰੇ ਖਿਆਲ।
ਹਾਂਜੀ, ਹਾਂਜੀ।
ਹੈ ਨਾ?
ਹਾਂਜੀ।
ਇੱਕ ਲੰਗਰ ਹਾਲ ਦੇ ਵਿੱਚ
ਉਹ ਪੇਂਟਿੰਗ ਜਿਹੜੀ ਸੀ ਨਾ, ਉਹ ਬਹੁਤ ਪੁਰਾਣੀ ਬਣੀ ਸੀਗੀ ਪੇਂਟਿੰਗ।
ਬਹੁਤ ਵੱਡੀ ਪੇਂਟਿੰਗ ਲੱਗੀ ਲੰਗਰ ਹਾਲ ਦੇ ਵਿੱਚ।
ਹਾਂਜੀ, ਉਹ ਮਤਲਬ ਕਿ ਉਹ ਪੁਰਾਣੀ ਕਿਸੇ ਆਰਟਿਸਟ ਦੀ ਬਣੀ ਸੀਗੀ।
ਅੱਛਾ ਜੀ।
ਉਹ ਬਹੁਤ ਜ਼ਿਆਦਾ ਖਰਾਬ ਹੋ ਗਈ ਸੀਗੀ। ਤੇ ਮਤਲਬ ਕਿ ਦਿਖਦੀ ਪਈ ਨਹੀਂ, ਫਿਰ ਉਹ ਮੈਂ ਦੁਬਾਰਾ ਉਹਨੂੰ ਮੈਂ ਫਾਈਨਲ ਕਰਕੇ ਆਇਆ ਸੀ ਉੱਥੇ।
ਸਹੀ ਹੈ, ਸਹੀ ਹੈ, ਸਹੀ।
ਹਾਂਜੀ।
ਸਹੀ ਆ। تے آہ ਹੁਣ ਜੇ ਥੋੜ੍ਹੇ ਦਿਨਾਂ ਤੇ ਸ਼ੇਖੂ ਗ੍ਰੈਂਡ ਹੋਟਲ ਦੇ ਵਿੱਚ ਵੀ ਜਿਹੜੀ ਫੋਟੋ ਲੱਗੀ ਆ।
ਹਾਂਜੀ।
ਬਾਲਕੋਨੀ ਦੇ ਵਿੱਚ?
ਉਹ ਉੱਥੇ ਹਾਂਜੀ, ਕਮ ਉੱਥੇ ਕਿੰਨੇ ਕੀਤੇ।
ਐਂਟਰੈਂਸ ਦੇ ਵਿੱਚ ਹੀ? ਉਹਨੂੰ ਵੀ ਪੇਂਟ ਕਰਕੇ ਆਏ ਆ।
ਹਾਂਜੀ, ਹਾਂਜੀ।
ਫੋਟੋ ਬਹੁਤ ਸੋਹਣੀ ਬਣਾਈ ਆ।
ਹੋਰ ਵੀ ਬਥੇਰੇ ਰੈਸਟੋਰੈਂਟ ਜਿਹੜੇ ਸ਼ਹਿਰ ਦੇ ਆਪਣੇ।
ਅੱਛਾ ਜੀ।
ਹਾਂਜੀ।
ਜਲੰਧਰ ਸ਼ਹਿਰ ਦੇ ਵਿੱਚ?
ਹਾਂਜੀ, ਹਾਂਜੀ, ਦੂਰ ਦੂਰ ਜਾਂਦੇ ਰਹੇ ਆਪਾਂ, ਜੰਮੂ ਵੀ ਕੰਮ ਬਥੇਰਾ ਕੀਤਾ।
ਬਿਲਕੁਲ।
ਹੈ ਨਾ ਜੀ, ਦਿੱਲੀ ਵੀ ਮੈਂ ਕਰਕੇ ਆਇਆ ਕੰਮ।
ਸਹੀ ਆ।
ਹਾਂਜੀ।
ਅੱਛਾ, ਮੰਨ ਲਓ ਆਪਾਂ ਐਸ ਟਾਈਮ ਬੈਠੇ ਆਂ ਜਲੰਧਰ ਦੇ ਵਿੱਚ, ਅਵਤਾਰ ਨਗਰ ਦੇ ਵਿੱਚ। ਅਵਤਾਰ ਨਗਰ ਬਾਬਾ ਸਾਹਿਬ ਅੰਬੇਡਕਰ ਚੌਂਕ ਦੇ ਨਾਲ ਹੀ ਉਰਲੇ ਬੰਨੇ ਅਵਤਾਰ ਨਗਰ ਆ, ਤੇ ਉੱਥੇ ਆ ਵੀਰੇ ਹੁਣਾਂ ਦੀ ਯਾਨੀ ਕਿ ਸਟੂਡੀਓ, ਉੱਥੇ ਆ ਵੀਰੇ ਹੁਣਾਂ ਦਾ ਟੈਟੂ ਸਟੂਡੀਓ। ਤੇ ਆਪਾਂ ਗੱਲਬਾਤ ਕਰ ਰਹੇ ਆਂ ਸ਼ਰਨ ਵੀਰੇ ਦੇ ਨਾਲ। ਪੜ੍ਹਾਈ ਕਿੱਥੇ ਕੁ ਤੱਕ ਹੋਈ ਆ ਆਪਣੀ?
ਸਟੱਡੀ ਜੀ ਮੈਂ ਬਾਹਲੀ ਨਹੀਂ ਕੀਤੀ। ਮੈਂ 10 ਕੁ ਪੜ੍ਹਿਆ ਆ, ਉਹ ਵੀ ਔਖੇ ਸੌਖੇ ਵੀ। ਡਰਾਇੰਗ ਦਾ ਜਿਹੜਾ ਸੀਗਾ, ਉਹ ਡਰਾਇੰਗ 'ਚੋਂ ਮੈਂ ਫਸਟ ਹੀ ਆਉਂਦਾ ਸੀਗਾ ਪੂਰੇ ਸਕੂਲ 'ਚੋਂ।
ਸਹੀ ਆ।
ਹਾਂਜੀ।
ਤੇ ਪਹਿਲੀ ਪੇਂਟਿੰਗ ਬਾਰੇ ਦੱਸੋ ਜਿਹੜੀ ਯਾਨੀ ਕਿ ਤੁਹਾਨੂੰ ਲੱਗਾ ਵੀ ਮੈਂ ਇਹ ਲੋਕਾਂ ਨੂੰ ਦਿਖਾ ਸਕਦਾ ਆਂ, ਬਈ ਲੋਕੀ ਪਸੰਦ ਕਰਨਗੇ, ਜਾਂ ਬਾਜ਼ਾਰ ਦੇ ਵਿੱਚ ਜਿਹੜੀ ਕੋਈ ਪੇਂਟਿੰਗ ਵਿਕੀ ਆ ਜਾਂ ਦੁਕਾਨਾਂ ਨੂੰ ਕਿੱਦਾਂ ਪਤਾ ਲੱਗਾ ਵੀ ਸ਼ਰਨ ਵੀਰਾ ਇੱਕ ਆਰਟਿਸਟ ਆ ਵੀ ਫੋਟੋ ਬਣਾਉਂਦਾ ਵਧੀਆ?
ਇਹ ਨਹੀਂ, ਏਦਾਂ ਨਾ ਭਾਜੀ, ਏਦਾਂ ਸੀਗਾ ਵੀ ਚਲੋ ਡਰਾਇੰਗ ਡਰੂੰਗ ਤਾਂ ਆਪਾਂ ਕਰਦੇ ਰਹੇ, ਹੈ ਨਾ ਜੀ। ਫੇਰ ਜਦੋਂ ਹੌਲੀ ਹੌਲੀ ਹੱਥ ਸਾਫ਼ ਹੁੰਦਾ ਗਿਆ।
ਸਹੀ ਆ।
ਤੇ ਫੇਰ ਪਹਿਲਾਂ ਤਾਂ ਚਲੋ ਆਪਾਂ ਸ਼ੀਟਾਂ ਦੇ ਪੇਪਰ ਤੇ ਆਪਾਂ ਬਣਾਉਂਦੇ ਹੁੰਦੇ ਸੀਗੇ।
ਬਿਲਕੁਲ, ਬਿਲਕੁਲ।
ਫੇਰ ਜਦੋਂ ਕੰਮ ਥੋੜ੍ਹੇ ਜਿਹੇ ਵਿੱਚ ਪਏ ਆ, ਥੋੜ੍ਹੀ ਸਮਝ ਲੱਗੀ, ਤੇ ਫੇਰ ਮੈਂ ਕੀ ਇੱਕ ਗੱਤਾ ਹੁੰਦਾ ਸੀਗਾ ਬੋਰਡ, ਉਹਦੇ ਤੇ ਮੈਂ ਪੇਂਟ ਮਾਰ ਕੇ ਉਹ ਤੇ ਮੈਂ ਪਹਿਲਾਂ ਪੇਂਟਿੰਗ ਬਣਾਈ ਗੁਰੂ ਨਾਨਕ ਸਾਹਿਬ ਦੀ।
ਅੱਛਾ ਜੀ।
ਹਾਂਜੀ। ਪਹਿਲੀ ਪੇਂਟਿੰਗ ਮੈਂ ਉਹ ਬਣਾਈ ਸੀ।
ਸਤਿਗੁਰਾਂ ਦੀ। ਜੀ, ਇੱਕ ਤਾਂ ਹੋ ਗਿਆ ਆਪਣਾ ਪੇਂਟਿੰਗ ਦਾ ਸ਼ੌਂਕ।
ਹਾਂਜੀ।
ਹੈ ਨਾ, ਇੱਕ ਹੋ ਗਿਆ ਟੈਟੂ ਦਾ ਸ਼ੌਂਕ।
ਹਾਂਜੀ।
ਹੈ ਨਾ, ਇਸ ਤੋਂ ਇਲਾਵਾ ਹੋਰ ਕੀ ਸ਼ੌਂਕ ਰੱਖਦਾ ਹੈ?
ਹੋਰ ਜੀ ਸ਼ੌਂਕ ਹੈਗਾ ਮਿਊਜ਼ਿਕ ਦਾ ਆਪਾਂ ਨੂੰ।
ਅੱਛਾ।
ਮਿਊਜ਼ਿਕ, ਹਾਰਮੋਨੀਅਮ ਪਲੇ ਕਰ ਲਈਦਾ।
ਅੱਛਾ।
ਤੇ ਇਸ ਤੋਂ ਜਿਹੜਾ ਮੇਨ ਵੱਖਰਾ ਸ਼ੌਂਕ ਹੈ ਉਹ ਆਪਾਂ ਨੂੰ ਹੈਗਾ ਟਰੈਵਲਿੰਗ ਦਾ, ਘੁੰਮਣ ਦਾ।
ਘੁੰਮਣ ਫਿਰਨ ਦਾ।
ਘੁੰਮਣ ਫਿਰਨ ਦਾ।
ਜਾਂ ਨਵੇਂ ਨਵੇਂ ਪਲੇਸ ਦੇਖਣ ਦਾ।
ਹਾਂਜੀ, ਹਾਂਜੀ।
ਸਹੀ ਆ, ਬਹੁਤ ਵਧੀਆ, ਸਤਿਗੁਰ ਮਿਹਰ ਕਰਨ।
ਹਾਂਜੀ, ਹਾਂਜੀ, ਉਹ
ਬਈ ਏਦਾਂ ਹੀ ਨਾ ਕਿਤੇ ਘੁੰਮਦੇ ਘੁੰਮਦੇ ਕਈ ਚੀਜ਼ਾਂ ਦਿਸ ਪੈਂਦੀਆਂ ਵੀ ਜਿਹੜੀ
ਹਾਂਜੀ, ਬਿਲਕੁਲ, ਬਿਲਕੁਲ। ਨੌਲੇਜ ਬਹੁਤ ਵੱਧ ਰਹੀ।
ਹੈ ਨਾ?
ਵੱਡੀ ਗੱਲ ਨੌਲੇਜ, ਹਰ ਇੱਕ ਨੂੰ ਮੈਂ ਕਹਿੰਦਾ ਘੁੰਮਣਾ ਫਿਰਨਾ ਚਾਹੀਦਾ, ਦੁਨੀਆ ਦਾ ਪਤਾ ਲੱਗਦਾ।
ਬਿਲਕੁਲ।
ਵੀ ਨੌਲੇਜ ਕੀ, ਦੁਨੀਆ ਦੇਖਣੀ ਚਾਹੀਦੀ ਆ।
ਬਿਲਕੁਲ।
ਹਾਂਜੀ।
ਇਹ ਨਹੀਂ ਵੀ ਜਿੱਦਾਂ ਇਹ ਵੀ ਸਵੇਰੇ ਉੱਠ ਕੇ ਤੇ ਸ਼ਾਮ ਨੂੰ ਘਰੇ ਆ ਗਿਆ, ਏਦਾਂ ਦੀ ਜ਼ਿੰਦਗੀ ਨਾਲੋਂ ਇੱਕ ਵੱਖਰਾ ਵੀ ਚਾਹੀਦਾ ਵਾ, ਐਂ ਨਾ ਹੋਵੇ ਵੀ ਕਈ ਸੱਧਰਾਂ ਮਨ ਦੇ ਵਿੱਚ ਹੀ ਰਹਿ ਜਾਣ।
ਹਾਂਜੀ, ਹਾਂਜੀ।
ਹੈ ਨਾ? ਵੀ ਜੇ ਕਿਤੇ ਵੇਲੇ ਕੁਵੇਲੇ ਮੌਕਾ ਮਿਲੇ ਤੇ
ਕੰਮ ਦੇ ਨਾਲ ਨਾਲ, ਕੰਮ ਦੇ ਨਾਲ ਨਾਲ ਆਪਣਾ ਟਾਈਮ ਬੰਦੇ ਨੂੰ ਜ਼ਰੂਰ ਕੱਢਣਾ ਚਾਹੀਦਾ।
ਆਪਣੇ ਲਈ ਸਮਾਂ ਕੱਢਣਾ ਚਾਹੀਦਾ।
ਬਿਲਕੁਲ, ਬਿਲਕੁਲ।
ਬਿਲਕੁਲ। ਤੇ ਅੱਛਾ, ਹੁਣ ਆਪਾਂ ਇਹ ਗੱਲ ਕਰਦੇ ਆਂ ਸ਼ਰਨਵੀਰ ਜੀ।
ਹਾਂਜੀ।
ਵੀ ਜੇ ਤੁਹਾਨੂੰ ਪੇਂਟਿੰਗ ਦੇ ਵਿੱਚ ਹੈ ਨਾ?
ਹਾਂਜੀ।
ਜੇ ਕੋਈ ਕਹਵੇ ਵੀ ਆਪਣੇ ਹਿਸਾਬ ਦੇ ਨਾਲ ਕੋਈ ਸੋਹਣੀ ਜਿਹੀ ਚੀਜ਼ ਬਣਾਓ ਤੇ ਕੀ ਬਣਾਉਣਾ ਚਾਹੋਗੇ?
ਮੈਨੂੰ ਤਾਂ ਜੀ ਸਿੱਖ ਹਿਸਟਰੀ ਦਾ ਕੰਮ ਕਰਨਾ ਜ਼ਿਆਦਾ ਵਧੀਆ ਲੱਗਦਾ।
ਸਹੀ ਆ, ਯਾਨੀ ਕਿ ਟੈਟੂ ਦੇ ਵਿੱਚ ਵੀ ਤੇ ਪੇਂਟਿੰਗ ਦੇ ਵਿੱਚ ਵੀ,
ਸਿੱਖ ਹਿਸਟਰੀ ਦੇ ਕੰਮ ਦੇ ਵਿੱਚ ਇੱਦਾਂ ਹੁੰਦਾ ਨਾ ਜੀ, ਸਿੱਖਣ ਨੂੰ ਬਹੁਤ ਕੁਛ ਮਿਲਦਾ।
ਬਿਲਕੁਲ ਜੀ।
ਹਾਂਜੀ, ਕਿਉਂਕਿ ਕੰਮ ਹੀ ਇੰਨਾ ਹੁੰਦਾ ਆ ਵੀ ਸਾਨੂੰ ਵੀ ਸਿੱਖਣ ਨੂੰ ਮਿਲਦਾ।
ਬਿਲਕੁਲ, ਬਿਲਕੁਲ।
ਹਾਂਜੀ।
ਹੈ ਨਾ? ਤੇ ਇਹ ਤਾਂ ਹੈ ਵੀ ਸਤਿਗੁਰਾਂ ਨੇ ਐਡੀ ਵੱਡੀ ਕਿਰਪਾ ਕੀਤੀ ਆ।
ਹਾਂਜੀ।
ਹੈ ਨਾ? ਤੇ ਅੱਛਾ, ਇਸ ਤੋਂ ਇਲਾਵਾ ਹੋਰ ਕੋਈ ਸੀਨਰੀ ਵਗੈਰਾ, ਜਿੱਦਾਂ ਕੋਈ ਬਾਹਰ ਅੰਦਰ ਜਾਂਦੇ ਆ, ਕੋਈ ਦ੍ਰਿਸ਼ ਏਦਾਂ ਦਾ ਵੇਖ ਲਿਆ, ਉਹਨੂੰ ਕਦੀ ਕੈਨਵਸ ਤੇ ਆਣ ਕੇ ਲਾਹਿਆ ਕਦੀ?
ਹਾਂਜੀ। ਹਾਂਜੀ, ਲੈਂਡਸਕੇਪ ਤਾਂ ਬਣਾਈਆਂ।
ਪੰਜਾਬੀ 'ਚ ਸਮਝਾਓ ਮੈਨੂੰ, ਕੀ ਹੁੰਦਾ ਐ ਉਹ?
ਲੈਂਡਸਕੇਪ, ਸੀਨਰੀ ਆਪਣੀ।
ਆਹੋ।
ਸੀਨਰੀ ਉਹ ਤੇ ਦੇਖ ਲੈਣਾ ਵੀ ਮਤਲਬ ਕਿ ਬੱਦਲ ਵੀ ਏਦਾਂ ਵੀ ਹੁੰਦੇ ਆ, ਪਹਾੜ ਏਦਾਂ ਵੀ ਹੁੰਦੇ ਆ।
ਨੈਚੁਰਲ, ਕੁਦਰਤੀ ਨਜ਼ਾਰੇ।
ਹਾਂਜੀ, ਹਾਂਜੀ।
ਕੁਦਰਤੀ ਨਜ਼ਾਰੇ ਜਿਹੜੇ ਆ।
ਉਹ ਜਿਹੜਾ ਆਪਾਂ ਓਰੀਜਨਲ ਚੀਜ਼ ਦੇਖਦੇ ਨਾ, ਉਹ ਫਿਰ ਪੇਂਟਿੰਗ ਦੇ ਵਿੱਚ ਥੋੜ੍ਹਾ ਈਜ਼ੀ ਹੋ ਜਾਂਦਾ ਸਾਨੂੰ ਕਰਨਾ।
ਹੈ ਨਾ?
ਹਾਂਜੀ।
ਵੀ ਯਾਨੀ ਕਿ ਜਿਹੜੀ ਨੇਚਰ ਨੇ ਜਿਹੜੀ ਚੀਜ਼ ਬਣਾਉਣੀ ਆ, ਉਹ ਤਾਂ ਵੀ ਯਾਨੀ ਕਿ ਉਹ ਦੁਬਾਰਾ ਨਹੀਂ ਬਣਦੀ, ਇੱਕ ਵਾਰੀ ਬਣਾ ਤੀ ਉਹਨੇ ਬਣਾ ਤੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਹੈ ਨਾ? ਵੀ ਯਾਨੀ ਕਿ ਘੁੰਮਣ ਫਿਰਨ ਦੇ ਨਾਲ ਇਹ ਵੀ ਚੀਜ਼ਾਂ ਮਾਈਂਡ ਦੇ ਵਿੱਚ ਸੈੱਟ ਹੋ ਜਾਂਦੀਆਂ।
ਹੋਣੀਆਂ ਚਾਹੀਦੀਆਂ ਜੀ ਉਹ।
ਬਿਲਕੁਲ।
ਉਹ ਜ਼ਰੂਰੀ ਆ, ਆਰਟਿਸਟ ਲਈ ਤਾਂ ਜ਼ਰੂਰੀ ਹੈ।
ਆਰਟਿਸਟ ਲਈ ਜ਼ਰੂਰੀ ਹੈ। ਠੀਕ ਆ। ਅੱਛਾ, ਮੱਲੂ, ਹੁਣ ਵੀ ਯਾਨੀ ਕਿ ਆਪਾਂ ਸਾਰਾ ਕੁਛ, ਕਾਫੀ ਕੁਛ ਯਾਨੀ ਕਿ ਸ਼ਰਨ ਵੀਰੇ ਬਾਰੇ ਆਪਾਂ ਜਾਣ ਲਿਆ, ਹੈ ਨਾ, ਵੀ ਟੈਟੂ ਵੀ ਬਣਾਉਂਦੇ ਆ ਤੇ ਨਾਲ ਨਾਲ ਸੋਹਣੀਆਂ ਸੋਹਣੀਆਂ ਫੋਟੋ ਵੀ ਬਣਾਉਂਦੇ ਆ ਕੈਨਵਸ ਦੇ ਉੱਪਰ, ਹੈ ਨਾ? ਹਾਂਜੀ। ਹੁਣ ਨੰਬਰ ਵੀਰੇ ਹੁਣਾਂ ਦਾ ਚੱਲਣ ਡਿਆ ਵਾ, ਕਿਸੇ ਨੇ ਟੈਟੂ ਬਣਾਉਣਾ ਹੋਵੇ ਤੇ ਕਿਸੇ ਨੇ ਜਾਂ ਫੋਟੋ ਬਣਾਉਣੀ ਹੋਵੇ। ਕਈ ਵਾਰੀ ਹੋ ਜਾਂਦਾ ਆ ਵੀ ਆਪਾਂ ਵੀ ਕੋਈ ਐਸੀ ਫੋਟੋ ਚਾਹੀਦੀ ਆ ਬਣਾਉਣੀ, ਪਰ ਉਹ ਨਹੀਂ ਬਣਾ ਹੁੰਦੀ, ਵੀ ਨਹੀਂ ਖਿੱਚ ਹੁੰਦੀ ਕਈ ਵਾਰੀ, ਵੀ ਯਾਨੀ ਕਿ ਉਸ ਸਾਈਜ਼ ਦੇ ਨਾਲ ਨਹੀਂ ਖਿੱਚ ਹੁੰਦੀ। ਜਿਸ ਵੀ ਕਿਸੇ ਨੂੰ ਫੋਟੋ ਚਾਹੀਦੀ ਹੋਵੇ, ਕੈਨਵਸ ਦੇ ਉੱਪਰ ਬਣੀ ਬਣਾਈ ਫੋਟੋ ਚਾਹੀਦੀ ਹੋਵੇ, ਇੱਕ ਵਾਰੀ ਫੋਨ ਜ਼ਰੂਰ ਕਰਿਓ, ਸਲਾਹ ਜ਼ਰੂਰ ਲਈਓ। ਬਣਾਉਣੀ ਨਹੀਂ ਬਣਾਉਣੀ ਚਲੋ ਬਾਅਦ ਦੀ ਗੱਲ ਆ, ਵੀ ਇੱਕ ਵਾਰੀ ਗੱਲ ਜ਼ਰੂਰ ਕਰਿਓ। ਨੰਬਰ ਚੱਲਣ ਡਿਆ ਸਕਰੀਨ ਦੇ ਉੱਪਰ। ਵਾਹਿਗੁਰੂ ਮਿਹਰ ਕਰੇ ਬਈ, ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।